ਤਿਉਹਾਰਾਂ ਦੇ ਸੀਜ਼ਨ ਤੋਂ ਠੀਕ ਪਹਿਲਾਂ online food delivery platform Zomato, Swiggy ਅਤੇ ਮੈਜਿਕ ਪਿਨ ਦੁਆਰਾ ਪਲੇਟਫਾਰਮ ਫੀਸਾਂ ਵਿੱਚ ਵਾਧੇ ਨਾਲ ਦੇਸ਼ ਭਰ ਦੇ ਲੱਖਾਂ ਲੋਕਾਂ ਲਈ ਆਨਲਾਈਨ ਭੋਜਨ ਆਰਡਰ ਕਰਨਾ ਮਹਿੰਗਾ ਹੋ ਜਾਵੇਗਾ। 22 ਸਤੰਬਰ ਤੋਂ ਡਿਲੀਵਰੀ ਚਾਰਜ ਤੇ 18% GST ਲਗਾਏ ਜਾਣ ਕਾਰਨ ਇਹ ਹੋਰ ਵੀ ਮਹਿੰਗਾ ਹੋ ਸਕਦਾ ਹੈ। Swiggy ਨੇ ਚੋਣਵੇਂ ਬਾਜ਼ਾਰਾਂ ਵਿੱਚ GST ਸਮੇਤ ਆਪਣੀ ਪਲੇਟਫਾਰਮ ਫੀਸ ਵਧਾ ਕੇ 15 ਰੁਪਏ ਕਰ ਦਿੱਤੀ ਹੈ। Zomato ਨੇ ਆਪਣੀ ਫੀਸ ਵਧਾ ਕੇ 12 ਰੁਪਏ 50 ਪੈਸੇ ਕਰ ਦਿੱਤੀ ਹੈ, ਜਦਕਿ ਤੀਜੀ ਸਭ ਤੋਂ ਵੱਡੀ online food delivery company magic pin ਨੇ ਵੀ ਵਿਆਪਕ ਉਦਯੋਗ ਰੁਝਾਨਾਂ ਦੇ ਅਨੁਸਾਰ ਆਪਣੀ ਪਲੇਟਫਾਰਮ ਫੀਸ ਵਧਾ ਕੇ 10 ਰੁਪਏ ਪ੍ਰਤੀ ਆਰਡਰ ਕਰ ਦਿੱਤੀ ਹੈ। 22 ਸਤੰਬਰ ਤੋਂ ਡਿਲੀਵਰੀ ਚਾਰਜ ਤੇ ਲਗਾਏ ਜਾਣ ਵਾਲੇ 18% GST ਦੇ ਨਤੀਜੇ ਵਜੋਂ Zomato ਉਪਭੋਗਤਾਵਾਂ ਲਈ ਪ੍ਰਤੀ ਆਰਡਰ ਲਗਭਗ 2 ਰੁਪਏ ਅਤੇ Swiggy ਗ੍ਰਾਹਕਾਂ ਲਈ 2.6 ਰੁਪਏ ਦਾ ਵਾਧੂ ਬੋਝ ਪਵੇਗਾ। PTI ਵੱਲੋਂ Swiggy ਅਤੇ Zomato ਨੂੰ ਭੇਜੇ ਗਏ ਈਮੇਲਾਂ ਦਾ ਕੋਈ ਜਵਾਬ ਨਹੀਂ ਮਿਲਿਆ। ਮੈਜਿਕ ਪਿਨ ਦੇ ਬੁਲਾਰੇ ਨੇ ਕਿਹਾ ਕਿ ਕੰਪਨੀ ਪਹਿਲਾਂ ਹੀ ਆਪਣੇ ਭੋਜਨ ਡਿਲੀਵਰੀ ਖਰਚਿਆਂ ਤੇ 18% GST ਅਦਾ ਕਰ ਰਹੀ ਹੈ। ਬੁਲਾਰੇ ਨੇ ਅੱਗੇ ਕਿਹਾ, GST ਵਿੱਚ ਹਾਲੀਆ ਬਦਲਾਅ ਸਾਡੇ ਲਾਗਤ ਢਾਂਚੇ ਨੂੰ ਪ੍ਰਭਾਵਿਤ ਨਹੀਂ ਕਰਦੇ ਹਨ, ਇਸ ਲਈ GST ਵਿੱਚ ਵਾਧੇ ਦਾ ਗਾਹਕਾਂ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਸਾਡੀ ਪਲੇਟਫਾਰਮ ਫੀਸ ਪ੍ਰਤੀ ਆਰਡਰ 10 ਰੁਪਏ ਰਹੇਗੀ, ਜੋ ਕਿ ਪ੍ਰਮੁੱਖ ਭੋਜਨ ਡਿਲੀਵਰੀ ਕੰਪਨੀਆਂ 'ਚੋਂ ਸਭ ਤੋਂ ਘੱਟ ਹੈ। ਹਾਲ ਹੀ ਦੇ ਸਮੇਂ ਵਿੱਚ ਪਲੇਟਫਾਰਮ ਫੀਸਾਂ ਭੋਜਨ ਡਿਲੀਵਰੀ ਕੰਪਨੀਆਂ ਲਈ ਆਮਦਨ ਦੇ ਇੱਕ ਵਾਧੂ ਸਰੋਤ ਵਜੋਂ ਉੱਭਰੀਆਂ ਹਨ। Zomato, Swiggy ਤੇ ਮੈਜਿਕ ਪਿਨ ਦੁਆਰਾ ਇੱਕੋ ਸਮੇਂ ਕੀਤੇ ਗਏ ਵਾਧੇ ਭਾਰਤ ਦੇ ਭੋਜਨ ਡਿਲੀਵਰੀ ਖੇਤਰ ਵਿੱਚ ਵਧੀਆਂ ਲਾਗਤਾਂ ਦੇ ਬਦਲੇ ਰੁਝਾਨ ਨੂੰ ਉਜਾਗਰ ਕਰਦੇ ਹਨ। ਇਸ ਬਾਰੇ ਸਵਾਲ ਖੜੇ ਕਰਦੇ ਹਨ ਕਿ ਕੀ ਕਿਫਾਇਤੀ ਤੇ ਸਹੂਲਤ ਅਜੇ ਵੀ ਲੱਖਾਂ ਗਾਹਕਾਂ ਲਈ ਨਾਲ-ਨਾਲ ਚੱਲ ਸਕਦੀ ਹੈ। ਤਿਉਹਾਰਾਂ ਦੇ ਸੀਜ਼ਨ ਤੋਂ ਠੀਕ ਪਹਿਲਾਂ online food delivery platform Zomato, Swiggy ਅਤੇ ਮੈਜਿਕ ਪਿਨ ਦੁਆਰਾ ਪਲੇਟਫਾਰਮ ਫੀਸਾਂ ਵਿੱਚ ਵਾਧੇ ਨਾਲ ਦੇਸ਼ ਭਰ ਦੇ ਲੱਖਾਂ ਲੋਕਾਂ ਲਈ ਆਨਲਾਈਨ ਭੋਜਨ ਆਰਡਰ ਕਰਨਾ ਮਹਿੰਗਾ ਹੋ ਜਾਵੇਗਾ। 22 ਸਤੰਬਰ ਤੋਂ ਡਿਲੀਵਰੀ ਚਾਰਜ ਤੇ 18% GST ਲਗਾਏ ਜਾਣ ਕਾਰਨ ਇਹ ਹੋਰ ਵੀ ਮਹਿੰਗਾ ਹੋ ਸਕਦਾ ਹੈ। Swiggy ਨੇ ਚੋਣਵੇਂ ਬਾਜ਼ਾਰਾਂ ਵਿੱਚ GST ਸਮੇਤ ਆਪਣੀ ਪਲੇਟਫਾਰਮ ਫੀਸ ਵਧਾ ਕੇ 15 ਰੁਪਏ ਕਰ ਦਿੱਤੀ ਹੈ। Zomato ਨੇ ਆਪਣੀ ਫੀਸ ਵਧਾ ਕੇ 12 ਰੁਪਏ 50 ਪੈਸੇ ਕਰ ਦਿੱਤੀ ਹੈ, ਜਦਕਿ ਤੀਜੀ ਸਭ ਤੋਂ ਵੱਡੀ online food delivery company magic pin ਨੇ ਵੀ ਵਿਆਪਕ ਉਦਯੋਗ ਰੁਝਾਨਾਂ ਦੇ ਅਨੁਸਾਰ ਆਪਣੀ ਪਲੇਟਫਾਰਮ ਫੀਸ ਵਧਾ ਕੇ 10 ਰੁਪਏ ਪ੍ਰਤੀ ਆਰਡਰ ਕਰ ਦਿੱਤੀ ਹੈ। 22 ਸਤੰਬਰ ਤੋਂ ਡਿਲੀਵਰੀ ਚਾਰਜ ਤੇ ਲਗਾਏ ਜਾਣ ਵਾਲੇ 18% GST ਦੇ ਨਤੀਜੇ ਵਜੋਂ Zomato ਉਪਭੋਗਤਾਵਾਂ ਲਈ ਪ੍ਰਤੀ ਆਰਡਰ ਲਗਭਗ 2 ਰੁਪਏ ਅਤੇ Swiggy ਗ੍ਰਾਹਕਾਂ ਲਈ 2.6 ਰੁਪਏ ਦਾ ਵਾਧੂ ਬੋਝ ਪਵੇਗਾ। PTI ਵੱਲੋਂ Swiggy ਅਤੇ Zomato ਨੂੰ ਭੇਜੇ ਗਏ ਈਮੇਲਾਂ ਦਾ ਕੋਈ ਜਵਾਬ ਨਹੀਂ ਮਿਲਿਆ। ਮੈਜਿਕ ਪਿਨ ਦੇ ਬੁਲਾਰੇ ਨੇ ਕਿਹਾ ਕਿ ਕੰਪਨੀ ਪਹਿਲਾਂ ਹੀ ਆਪਣੇ ਭੋਜਨ ਡਿਲੀਵਰੀ ਖਰਚਿਆਂ ਤੇ 18% GST ਅਦਾ ਕਰ ਰਹੀ ਹੈ। ਬੁਲਾਰੇ ਨੇ ਅੱਗੇ ਕਿਹਾ, GST ਵਿੱਚ ਹਾਲੀਆ ਬਦਲਾਅ ਸਾਡੇ ਲਾਗਤ ਢਾਂਚੇ ਨੂੰ ਪ੍ਰਭਾਵਿਤ ਨਹੀਂ ਕਰਦੇ ਹਨ, ਇਸ ਲਈ GST ਵਿੱਚ ਵਾਧੇ ਦਾ ਗਾਹਕਾਂ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਸਾਡੀ ਪਲੇਟਫਾਰਮ ਫੀਸ ਪ੍ਰਤੀ ਆਰਡਰ 10 ਰੁਪਏ ਰਹੇਗੀ, ਜੋ ਕਿ ਪ੍ਰਮੁੱਖ ਭੋਜਨ ਡਿਲੀਵਰੀ ਕੰਪਨੀਆਂ 'ਚੋਂ ਸਭ ਤੋਂ ਘੱਟ ਹੈ। ਹਾਲ ਹੀ ਦੇ ਸਮੇਂ ਵਿੱਚ ਪਲੇਟਫਾਰਮ ਫੀਸਾਂ ਭੋਜਨ ਡਿਲੀਵਰੀ ਕੰਪਨੀਆਂ ਲਈ ਆਮਦਨ ਦੇ ਇੱਕ ਵਾਧੂ ਸਰੋਤ ਵਜੋਂ ਉੱਭਰੀਆਂ ਹਨ।
Zomato, Swiggy ਤੇ ਮੈਜਿਕ ਪਿਨ ਦੁਆਰਾ ਇੱਕੋ ਸਮੇਂ ਕੀਤੇ ਗਏ ਵਾਧੇ ਭਾਰਤ ਦੇ ਭੋਜਨ ਡਿਲੀਵਰੀ ਖੇਤਰ ਵਿੱਚ ਵਧੀਆਂ ਲਾਗਤਾਂ ਦੇ ਵਧ ਰਹੇ ਰੁਝਾਨ ਨੂੰ ਉਜਾਗਰ ਕਰਦੇ ਹਨ। ਇਸ ਬਾਰੇ ਸਵਾਲ ਖੜ੍ਹੇ ਕਰਦੇ ਹਨ ਕਿ ਕੀ ਕਿਫਾਇਤੀ ਤੇ ਸਹੂਲਤ ਅਜੇ ਵੀ ਲੱਖਾਂ ਗਾਹਕਾਂ ਲਈ ਨਾਲ-ਨਾਲ ਚੱਲ ਸਕਦੀ ਹੈ।